ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲਓ ਜੀ, ਆਪਾਂ ਰੁੱਝੇ ਸੀ ਝੋਨੇ 'ਚ, ਝੋਨਾ ਲੱਗਿਆ ਤੁਹਾਨੂੰ ਦੀਂਦਾ ਹੋਊਗਾ, ਤੇ ਆਪਾਂ ਤੋਂ ਵੀਡੀਓ ਨਹੀਂ ਬਣੀਆਂ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਉਹ ਵੀ ਅੱਜ ਆਪਾਂ ਪਹਿਲਾਂ ਤਾਂ ਪੱਠੇ ਵੱਢ ਕੇ ਲੱਦੇ, ਚਰੀ ਵੱਢੀ, ਤੇ ਉਦੋਂ ਬਾਅਦ ਆਪਾਂ ਬੀਜਿਆ ਝੋਨਾ। ਤੇ ਜਿਹੜਾ ਬੀਜਿਆ ਝੋਨਾ ਨਾ, ਉਹਦੇ ਵਿੱਚ ਚੂਹੇ ਕਰਦੇ ਆ ਖਰਾਬ। ਫਿਰ ਉਹਨਾਂ ਤੇ ਟਾਈਮ ਲਾਇਆ, ਪਾਣੀ ਪਾ ਪਾ ਕੇ ਵੇਖੇ, ਕੋਈ ਦੋ ਚਾਰ ਨਿਕਲੇ, ਵੈਸੇ ਤਾਂ ਹੈ ਨਹੀਂਗੇ। ਤੇ ਪਰ ਪਤਾ ਨਹੀਂ ਤਾਂ ਚੂਹੀਆਂ ਟੁਕਦੀਆਂ ਤੇ ਪਤਾ ਨਹੀਂ ਕੀ ਆ ਵੀ ਇਹਨਾਂ ਵਿੱਚੋਂ ਝੋਨੇ ਨੂੰ ਖਾਈ ਜੇ ਜਾਂਦੇ ਆ, ਵੜ ਵੜ ਸਿੱਟੀ ਜਾਂਦੇ ਆ। ਤੇ ਚੂਹਿਆਂ ਦਾ ਬਹੁਤ ਔਖਾ ਹੋਇਆ ਪਿਆ। ਤੇ ਪਨੀਰੀ ਆ ਤਾਂ ਪਨੀਰੀ ਨੂੰ ਸਿੱਟੀ ਆਉਂਦੇ ਵੜ ਵੜ ਪਿਛਾਂਹ, ਤੇ ਜੇ ਝੋਨਾ ਤਾਂ ਝੋਨੇ ਨੂੰ ਬੀਜੇ ਨੂੰ। ਤੇ ਆ ਮੈਂ ਤੁਹਾਨੂੰ ਵਿਖਾਉਣਾ, ਉਹ ਸਾਡੇ ਕੋਲ ਸੰਦੇ ਆ ਗੇਲਣ ਤੇ ਬਾਲਟੀ ਆ ਬਾਈ ਸੁੱਖਾ, ਤੇ ਆਹ ਪਈਆਂ ਸਾਡੀਆਂ ਜਿਹਦੇ ਨਾਲ ਚੂਹਿਆਂ ਦਾ ਕੰਮ ਕੀਤਾ। ਦਵਾਈ ਵੀ ਬਹੁਤ ਪਾਈ ਆ, ਤੇ ਪਤਾ ਨਹੀਂ ਕੀ ਗੱਲ ਦਵਾਈ ਨੂੰ ਖਾਂਦੇ ਨਹੀਂ, ਦਵਾਈ ਦੇ ਨੇੜੇ ਨਹੀਂ ਆਉਂਦੇ। ਫਿਰ ਅੰਤ ਨੂੰ ਆ ਹਥਿਆਰ ਚੱਕਣੇ ਪੈਂਦੇ ਆ। ਬਾਕੀ ਗਰਮੀ ਹੈਗੀ ਆ, ਹਵਾ ਵਗਦੀ ਆ, ਹਵਾ ਲੱਗਦੀ ਨਹੀਂ, ਪੂਰਾ ਵਗੀ ਜਾਂਦਾ ਤੇ ਲੱਗਦਾ ਹੈ ਨਹੀਂਗਾ, ਮੁੜਕਾ ਆਈ ਜਾਂਦਾ। ਤੇ ਗਰਮੀ ਹੈਗੀ ਹੈ, ਖੇਤ ਥੋੜ੍ਹੀ ਜਿਹੀ ਜਾਨ ਸੌਖੀ ਹੈ ਤੇ ਘਰਾਂ 'ਚ ਤਾਂ ਬਹੁਤ ਔਖਾ। ਪੱਖੇ ਥੱਲੇ ਵੀ ਹਵਾ ਨਹੀਂ ਲੱਗਦੀ, ਪਤਾ ਨਹੀਂ ਕਿਹੋ ਜਿਹੀ ਹਵਾ ਇਹ। ਬੱਦਲਬਾਈ ਹੋ ਜਾਂਦੇ, ਐਂ ਲੱਗਦਾ ਵੀ ਮੀਂਹ ਆ ਗਿਆ, ਤੇ ਪਰ ਪੈਂਦਾ ਹੈ ਨਹੀਂਗਾ ਮੀਂਹ, ਹਜੇ ਤੱਕ ਪਿਆ ਨਹੀਂ। ਚਲੋ ਆ ਜਾਊਗਾ, ਪਰ ਜਿੱਥੇ ਆਉਂਦਾ ਕਹਿੰਦੇ ਤਸੱਲੀ ਕਰਾ ਦਿੰਦਾ। ਹਿਸਾਬ ਹਿਸਾਬ ਨਾਲ ਪਾ ਦੇ ਕਿ ਨਹੀਂ ਦੇਖਿਆ। ਆ ਆਪਣੀਆਂ ਵੱਲਾਂ ਵੱਲਾਂ ਨੇ ਐਤਕੀ ਨਾ ਇੱਕ ਭੋਰਾ ਵੀ ਨਜ਼ਾਰਾ ਨਹੀਂ ਦਿੱਤਾ ਜਿਵੇਂ ਪਿਛਲੇ ਸਾਲ ਦਿੱਤਾ ਸੀ। ਪਤਾ ਨਹੀਂ ਤਾਂ ਪਿਛਲੇ ਸਾਲ ਮੀਂਹ ਮੂੰਹ ਪੈ ਗਏ ਸੀਗੇ। ਹੂੰ
ਮੀਂਹ ਨਾਲ ਬੜਾ ਫਰਕ ਪੈਂਦਾ।
ਫਾਇਦਾ ਨਹੀਂ ਹੁੰਦਾ, ਪੈਸੇ ਖੜੀ ਜਾਂਦਾ ਕੰਮ ਸਾਰਾ।
ਹਾਂ, ਗਰਮੀ ਬਾਹਲੀ ਕਰਕੇ ਨਾ ਬੱਲਾਂ ਹੀ ਉਵੇਂ ਚੱਲੀਆਂ ਨਹੀਂ। ਹਾਂ, ਹੋਰ ਸਬਜ਼ੀ ਨੇ ਬਹੁਤ ਨਜ਼ਾਰਾ ਦਿੱਤਾ ਇੱਧਰ। ਇੱਧਰ ਗਵਾਰਾ, ਭਿੰਡੀ, ਹਾਂ ਮਿਰਚਾਂ ਦੇ ਬੂਝੇ ਲੱਗੇ ਹੋਏ ਆ ਅਮਰੂਦ ਦੇ ਨਾਲ ਪਰਲੇ ਪਾਸੇ। ਆਹ ਦੇ ਇਹ ਫਲ ਨਾਲ ਭਰੇ ਪਏ ਆ, ਮਿਰਚਾਂ ਲਗਾਏ ਵੀ ਬਹੁਤ ਆ ਤੇ ਪਰ ਨਾ ਵੱਲਾਂ ਨੇ ਕੱਦੂਆਂ ਦੀਆਂ ਨੇ ਨਜ਼ਾਰਾ ਦਿੱਤਾ। ਬਈ ਲਾਈਏ ਉੱਥੇ ਖਾ ਲਈਏ ਦਸ ਮਿੰਟ, ਬੂਟੀ ਜਿਹੀ ਪੱਟ ਦਈਏ। ਹੂੰ ਆਹ ਬੂਟੀ ਪੱਟਦੇ ਆ ਬਈ ਖਾਲ ਤੋਂ, ਇੱਕ ਇਹ ਤੇ ਇੱਕ ਉਹ ਬਾਈ ਸੁੱਖਾ ਪੱਟੀ ਜਾਂਦਾ। ਹਜੇ ਆਹ ਬੂਟੀ ਤਾਂ ਕੁਛ ਨਹੀਂ ਆਂਦੀ, ਇਹ ਤਾਂ ਇੱਕ ਵਾਰੀ ਪੱਟੇ ਤੋਂ ਖਤਮ ਹੋ ਜਾਂਦਾ ਕੰਮ। ਤੇ ਜਿਹੜੀ ਹੈਗੀ ਹੈ ਨਾ ਆਹਾ, ਇਹ ਤਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੀ ਹੈ। ਜੜ੍ਹਾਂ ਨਿਕਲੀਆਂ ਨਹੀਂ ਇਹ, ਜੜ੍ਹਾਂ ਹੀ ਕੱਢਣੀਆਂ ਆਪਾਂ ਇਹਦੀਆਂ। ਹੁਣ ਤਾਂ ਇਹ ਨਾ ਵੱਟ ਗਿੱਲੀ ਆ। ਹਾਂ, ਐ ਨਿਕਲਦੀਆਂ ਮੂਸਲੀਆਂ ਦੀਆਂ। ਇਹ ਸੁੱਕੇ ਜਦੋਂ ਆਪਾਂ ਸਪਰੇਅ ਕਰ ਦਿੰਦੇ ਆ ਨਾ, ਇਹ ਉੱਤੋਂ ਮਰ ਜਾਂਦੀ ਹੈ ਤੇ ਥੱਲਿਓਂ ਫੇਰ ਚੱਲ ਪੈਂਦੀ ਹੈ। ਜਿੰਨਾ ਚਿਰ ਮੂਸਲੀਆਂ ਜਿਹੀਆਂ ਨਾ ਨਿਕਲਦੀਆਂ।
ਮੂੰਗਫਲੀਆਂ ਹੀ ਆ ਫਿਰ।
ਵੇਖੋ ਬਈ ਗਰਮੀ, ਗਰਮੀ ਵੱਟ ਕੱਢੀ ਤੁਰੀ ਆਉਂਦੀ ਹੈ। ਜੇ ਕਿਸੇ ਪਾਸੇ ਮੀਂਹ ਪਿਆ ਤਾਂ ਕੋਈ ਭਰਾ ਆਪਣੀ ਵੀਡੀਓ ਵੇਖਦਾ ਜ਼ਰੂਰ ਦੱਸੋ ਕਮੈਂਟ ਕਰਕੇ ਕਿੱਥੇ ਪਿਆ। ਆਪਣੇ ਤਾਂ ਬਈ ਜਮਾਂ ਸੁੱਕਾ ਪਿਆ ਕੰਮ, ਮੀਂਹ ਦੀ ਇੱਕ ਕਣੀ ਵੀ ਨਹੀਂ ਡਿੱਗੀ। ਤੇ ਆਹ ਵੇਖ ਲਓ ਹਾਲ, ਕੋਈ ਐਡੇ ਬਾਹਲੇ ਕੰਮ ਨਹੀਂ ਕੀਤੇ ਵੀ ਆਪਾਂ ਆਖੀਏ ਬਾਹਲਾ ਕੋਈ। ਪੱਠੇ ਵੱਢੇ ਆ ਤੇ ਪਾਣੀ ਛੱਡਿਆ ਕੱਦੂ ਕਰਨ ਵਾਸਤੇ, ਉਹਦੇ ਚਾਰ ਚੁਫੇਰੇ ਗੇੜਾ ਦੇ ਕੇ ਆਂਦਾ। ਆਹ ਵੇਖ ਲਓ। ਤੇ ਇੱਥੇ ਮੈਂ ਤੁਹਾਨੂੰ ਵਿਖਾਉਣਾ, ਆਹ ਆਪਣੀਆਂ ਵੱਲਾਂ ਤੋਰੀਆਂ ਦੀਆਂ, ਤੋਰੀਆਂ ਲੱਗਣ ਲੱਗ ਪਈਆਂ। ਤੇ ਹੁਣ ਇਹਦੇ ਵਾਸਤੇ ਆਪਾਂ ਟੰਬੇ ਗੱਡਦੇ ਆ ਇੱਥੇ। ਆਹ ਟੋਏ ਪੱਟੇ ਆ, ਟੰਬੇ ਗੱਡ ਕੇ ਤੇ ਮੁੜ ਕੇ ਨਾ ਉਹਦੇ ਉੱਤੇ ਚੜਾਵਾਂਗੇ ਵੱਲਾਂ ਰੱਸੀ ਬੰਨ੍ਹ ਕੇ। ਤੇ ਆਹ ਬਾਈ ਸੁੱਖੇ ਨੇ ਟੋਏ ਪੱਟੇ ਤੇ ਇਹਦਾ ਹਾਲ ਵੇਖ ਲਓ ਕਿਵੇਂ ਚੋਈ ਜਾਂਦਾ, ਜਿਵੇਂ ਨਹਾ ਕੇ ਆਇਆ ਹੁੰਦਾ ਹੈ ਨਾ ਬਾਈ। ਬਹੁਤ ਗਰਮੀ ਹੈ ਯਾਰ, ਤਾ ਵੱਜਾ ਪਿਆ, ਇੱਕ ਵੀ ਪੱਤਾ ਨਹੀਂ ਹਿਲਦਾ, ਇੱਕ ਵੀ ਪੱਤਾ। ਆਹ ਆਪਣੀ ਸਬਜ਼ੀ, ਉਹ ਭਿੰਡੀ, ਭਿੰਡੀ ਤਾਂ ਫੇਰ ਤੋੜਨ ਵਾਲੀ ਹੋਈ ਪਈ ਸੁੱਖੇ। ਫਲੀਆਂ ਵੀ ਤੋੜ ਲਈ ਮੈਂ ਤਾਂ ਅੱਜ, ਫਲੀਆਂ ਵੀ ਤੋੜ ਲਈਏ। ਗੱਲ ਪਤਾ ਕੀ ਆ, ਮੁੜ ਕੇ ਜਿਵੇਂ ਤਾਜ਼ਾ ਵੱਜਾ ਪਿਆ ਜਾਂ ਮੀਂਹ ਕਣੀ ਪੈ ਗਿਆ ਨਾ, ਫਿਰ ਨਾਲ ਇਹਦੀਆਂ ਜੜਾਂ ਆਉਣਗੀਆਂ ਜੋ ਖਿੱਚਾਂਗੇ ਫਲੀਆਂ। ਇਹ ਮਾੜੀ ਜਿਹੀ ਜੜ ਹਿੱਲ ਗਈ ਤਾਂ ਉੱਥੇ ਸਰੀਰ ਛੱਡ ਜਾਂਦਾ। ਆਹ ਝੋਨਾ ਬਾਈ, ਬੀਜਿਆ ਝੋਨਾ ਵੀ ਬਹੁਤ ਵਧੀਆ। ਹੋ ਸਕਦਾ ਤਾਂ ਮੈਂ ਪਾਉਂਗਾ ਵੀਡੀਓ ਵਿੱਚ ਕਲਿੱਪ ਇੱਕ, ਵੇਖਿਓ ਜੇ ਕਿਵੇਂ ਆ ਦੱਸਿਓ ਜੀ। ਤੇ ਫਿਲਹਾਲ ਤਾਂ ਕਿਹੜਾ ਗੱਡਦੇ ਆ ਟੰਬੇ।
ਵੇਖਿਆ
ਹੋਰ ਕਿਹੜੇ ਉੱਥੇ ਉਰੇ ਕਰੀ
ਖੜ ਜਾ, ਆਹ ਵੱਡਾ ਹੈ ਥੋੜਾ ਜਿਹਾ, ਇਹਨੂੰ ਐਂ ਤੇ ਐਂ ਵੇਖਾਂਗੇ ਇਹਦੇ ਤੇ।
ਉਹ ਲਿਆ। ਹਾਂ ਮੈਂ ਤਾਂ ਹੀ ਆ ਨਾ ਦੂਜੇ ਲਿਆ।
ਮੁੜ ਕੇ ਰੱਸੀ ਲਿਆ ਕੇ ਨਾ
ਰੱਸੀ ਨਹੀਂ ਆਪਣੇ ਨਾ ਉੱਥੇ ਅੰਦਰ ਪਈ ਐ ਸਮੁੰਦਰ ਉਹ।
ਕੀ, ਹਾਂ ਖਿੱਚ ਜੀ ਵਾਲੀ
ਹੂੰ, ਉਹ ਲਿਆ ਤਾਰ ਚ ਕੱਢ
ਮੱਛੀ ਮੋਟਰ ਵਾਲੇ ਨਾ, ਉਹ ਤੇ ਥੱਲਿਓਂ ਨਹੀਂ ਚੜਨੀ ਇਹ,
ਹੈ।
ਥੱਲਿਓਂ।
ਥੱਲੇ ਚੜਾ ਦੇ, ਰੱਸੀਆਂ ਹੈਗੀਆਂ ਆਪਣੇ ਕੋਲੇ, ਉਹ ਪਿਆ ਟੇਬੇ
ਹਾਂ ਥੱਲਿਓਂ ਤਾਂ ਰੱਸੀ ਨਾਲ ਰੱਸੀ ਨਾਲ ਹੀ ਆਊ ਥੱਲਿਓਂ ਤਾਂ।
ਇਹਨਾਂ ਉੱਤੇ ਰੱਖ ਦੇ।
ਬਾਹਲੀ ਗਰਮੀ ਹੈ, ਬਚਾ ਕੇ ਵੱਲ ਤੇ ਨਾ ਪੈਰ ਧਰੇ। ਇਹ ਛੋਟਾ ਬਾਲਾ ਇਹ ਰੱਖ ਦੇ। ਹਾਂ ਦੋਨੇ ਕੱਢ ਦੇ,
ਖੜੀਆਂ
ਛੱਡ ਦੇ, ਡਿੱਗਦਾ ਨਹੀਂ ਇਹ। ਆ ਉੱਗਰ ਜਾ ਆ ਆਪਣੇ ਨੀ ਜਿਹੜੀਆਂ ਡਾਂਗਾਂ ਜਿਹੀਆਂ ਪਤਲੀਆਂ ਆ, ਪਾ ਦੇ ਮਿੱਟੀ ਆਈ। ਕੀ ਇੰਨੀ ਗਰਮੀ ਯਾਰ ਬੰਦਾ ਕਰ ਲੂ ਹਨਾ।
ਆ ਛੋਟਾ ਬੜਾ ਹਨਾ।
ਹੂੰ ਆਹ ਲਾ ਦੇ, ਆਹੀ ਲਾ ਦੇ, ਫਿਰ ਤਾਰ ਵਲੇਟ ਦਾਂਗੇ ਉੱਤੇ। ਸਬਜ਼ੀ ਦਾ ਤਾਂ ਇਹਨੇ ਨਜ਼ਾਰਾ ਦਿੱਤਾ ਐਤਕੀ, ਭਿੰਡੀਆਂ ਨੇ ਤੇ ਫਲੀਆਂ ਨੇ ਹਨਾ। ਪਾਣੀ ਪੈ ਗਿਆ ਅਸਲ ਤਾਂ ਸਹੀ ਹੋਊਗਾ ਕੰਮ, ਜਦੋਂ ਪਾਣੀ ਲਾਇਆ ਨਾ। ਬਹੁਤ ਮੰਦਾ ਹਾਲ ਹੈ ਗਰਮੀ ਦਾ, ਕੀ ਕਰੀਏ।